ਸਰ, ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੋਗੇ? ਇਲੈਕਸ਼ਨ ਦਾ ਤੁਸੀਂ ਕੰਪੇਨ ਵੀ ਕੀਤੀ ਹੈ, ਕਿਸ ਤਰ੍ਹਾਂ ਰੁਝਾਨ?
ਅੱਜ ਬੜੀ ਖੁਸ਼ੀ ਹੋਈ ਹੈ ਜੀ ਕਿ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਜਦੋਂ ਅਸੀਂ ਕੰਪੇਨ ਕਰ ਰਹੇ ਹਾਂ, ਲੋਕੀ ਬੜੇ ਅਥਾਹ ਪਿਆਰ ਲੋਕਾਂ ਦਾ ਮਿਲ ਰਿਹਾ। ਲੋਕਾਂ ਨੇ ਇੱਕ ਇਹ ਚੀਜ਼ ਸਮਝ ਲਈ ਕਿ ਜਿਹੜਾ ਇੱਕ ਅਸੀਂ ਬਦਲਾਅ ਲਿਆਂਦਾ ਸੀ, ਉਹ ਬਦਲਾਅ ਸਾਡੇ ਲਈ ਬਹੁਤ ਮਾੜਾ ਨਿਕਲਿਆ, ਅਸੀਂ ਠੱਗੇ ਗਏ। ਜਿਹੜੇ ਵਾਅਦਾ ਝਾੜੂ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕੀਤਾ ਸੀ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਲੋਕਾਂ ਨੇ ਦੇਖਿਆ ਕਿ ਉਸ ਤੋਂ ਪਹਿਲਾਂ ਜਦੋਂ ਅਸੀਂ ਰਹੇ ਹਾਂ ਇੱਥੇ, ਮੈਂ ਐਮ ਐਲ ਏ ਵੀ ਨਹੀਂ ਸੀ। ਇਹਨਾਂ ਲੋਕਾਂ ਨੇ, ਲੋਕਾਂ ਦੀ ਆਵਾਜ਼ ਸੀ, ਲੋਕਾਂ ਦੀ ਸੀ ਕਿ ਸਾਡਾ ਜ਼ਿਲ੍ਹਾ ਹੁੰਦਾ ਸੀ ਪਹਿਲਾਂ, ਜ਼ਿਲ੍ਹਾ ਤੋੜ ਦਿੱਤਾ, ਜ਼ਿਲ੍ਹਾ ਬਣਾਓ। ਮੈਂ ਇਹ ਕੀਤਾ ਵੀ ਮੈਂ ਇਲੈਕਸ਼ਨ ਤਾਂ ਲੜਾਂਗਾ, ਜ਼ਿਲ੍ਹਾ ਬਣਾਵਾਂਗਾ। ਜ਼ਿਲ੍ਹਾ ਬਣਾਇਆ, ਪੁੱਡਾ ਤੋਂ ਜ਼ਮੀਨ ਕਢਾਈ, under bridge, over bridge, Barnala Raikot, Barnala Tapa, Barnala Bhadaur, ਸਾਰਾ ਜਿੰਨਾ ਵਿਕਾਸ ਹੋਇਆ ਆਪਣੇ ਸਮੇਂ ਹੋਇਆ। ਸੀਵਰ ਟਰੀਟਮੈਂਟ ਪਲਾਂਟ ਇੰਨਾ ਵੱਡਾ ਲੈ ਕੇ ਆਂਦਾ। ਇਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਪ੍ਰਾਪਤੀ ਆਪਣੇ ਵੇਲੇ ਆ, ਇਹ ਇੱਕ ਪ੍ਰਾਪਤੀ ਗਿਣਾ ਦੇਣ। ਇੱਥੇ ਸੁਪਰ ਸਪੈਸ਼ਲਿਟੀ ਹਸਪਤਾਲ ਮੈਂ ਲੈ ਕੇ ਆਇਆ ਸੀ, ਇਹਨਾਂ ਤੋਂ ਉਹ ਵੀ ਨਹੀਂ ਬਣਿਆ, ਉੱਥੇ ਕੂੜੇ ਦਾ ਡੰਪ ਬਣਾਤਾ। ਸੋ ਲੋਕਾਂ ਨੇ ਮਨ ਬਣਾ ਲਿਆ। ਹੁਣ ਵੀਹ ਤਰੀਕ ਨੂੰ ਅੱਜ ਮੈਂ ਅਪੀਲ ਕਰਦਾ ਕਿ ਭੈਣ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਵੋਟ ਕਰੋ। ਲੋਕਾਂ ਨੂੰ ਮਨ ਦੇ ਕਮਲ ਦਾ ਫੁੱਲ ਖਿਲਾਉਣਾ, ਲੋਕਾਂ ਨੇ ਮਨ ਬਣਾ ਲਿਆ ਕਿ ਕਮਲ ਦੇ ਫੁੱਲ ਨੂੰ ਵੋਟ ਪਾਉਣੀ ਆ, ਤਾਂ ਕਿ ਲੋਕਾਂ ਨੇ ਇਹ ਪਤਾ ਹੈ ਜਿੱਥੇ ਵੀ ਭਾਰਤੀ ਜਨਤਾ ਪਾਰਟੀ, ਜਿਹੜੇ ਸੂਬੇ ਸਰਕਾਰ ਆ ਡਬਲ ਇੰਜਨ ਦੀ, ਉੱਥੇ ਹੀ ਤਰੱਕੀ ਹੁੰਦੀ ਆ। ਹੁਣ ਪੰਜਾਬ ਦੇ ਵਿੱਚ ਵੀ ਨੀਂਹ ਪੱਥਰ ਤੇਈ ਤਰੀਕ ਨੂੰ ਬਰਨਾਲੇ ਤੋਂ ਭਾਰਤੀ ਜਨਤਾ ਪਾਰਟੀ ਦਾ ਰੱਖਿਆ ਜਾਏਗਾ। ਕਮਲ ਦਾ ਫੁੱਲ ਬਰਨਾਲੇ ਤੋਂ ਤੇਈ ਤਰੀਕ ਨੂੰ ਖਿਲੇਗਾ ਔਰ ਖੁਸ਼ਹਾਲੀ ਆਏਗੀ।
ਸਰ, ਅ, ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ BJP ਦਾ ਵਿਰੋਧ ਹੁੰਦਾ ਸੀ, ਤੁਸੀਂ ਸਾਰੇ ਪਿੰਡਾਂ 'ਚ ਕੰਪੇਨ ਕੀਤੀ ਹੈ, ਪਿੰਡਾਂ 'ਚ ਕਿਸ ਤਰ੍ਹਾਂ ਰਿਸਪੌਂਸ ਰਿਹਾ ਸਾਰੇ ਪੋਲਿੰਗ ਬੂਥਾਂ ਦੇ ਵਿੱਚ?
ਕਿਤੇ ਮੈਂ ਮੈਂ ਲਖਵੀਰ ਜੀ, ਕਿਸੇ ਵੀ ਪਿੰਡ 'ਚ ਵਿਰੋਧ ਨਹੀਂ ਹੋਇਆ। ਲੋਕਾਂ ਨੂੰ ਖੁਸ਼ੀ ਆ ਕਿ ਸਾਡਾ ਭਰਾ, ਸਾਡਾ ਵੀਰ, ਸਾਡਾ ਪੁੱਤ। ਮੈਂ ਲੋਕਾਂ ਦੇ ਨਾਲ, ਮੈਂ ਜ਼ਿਮੀਂਦਾਰਾ ਪਰਿਵਾਰ ਨਾਲ ਹੀ ਆ, ਮੈਂ ਵੀ ਜੱਟ ਦਾ ਪੁੱਤ ਆ, ਮੈਨੂੰ ਪਤਾ ਕੀ ਤਕਲੀਫਾਂ ਨੇ। ਮੈਂ ਲੋਕਾਂ ਦੀ ਡੀ ਏ ਪੀ ਦੀ ਗੱਲ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਡੀ ਏ ਪੀ ਤੋਂ ਬਗੈਰ ਹੁਣ ਆਪਣਾ ਸਾਈਕਲ ਆ ਇੱਕ ਜ਼ਿਮੀਂਦਾਰਾ ਖੇਤੀ ਪ੍ਰਧਾਨ ਸੂਬਾ। ਜੇ ਆਪਾਂ ਝੋਨੇ ਤੋਂ ਬਾਅਦ ਆਪਾਂ ਕਣਕ ਬੀਜਣੀ ਹੁੰਦੀ ਆ, ਰੌਣੀ ਕਰਕੇ ਜਦੋਂ ਕਣਕ ਬੀਜਦੇ, ਡੀ ਏ ਪੀ ਤੋਂ ਬਗੈਰ ਕਣਕ ਬੀਜ ਹੀ ਨਹੀਂ ਸਕਦੇ। ਇੱਥੇ ਡੀ ਏ ਪੀ ਦੀ ਇੱਕ ਬੋਰੀ ਨਹੀਂ ਸੀ, ਲੋਕੀ ਤਰ੍ਹਾਂ ਤਰ੍ਹਾਂ ਕਰ ਰਹੇ, ਜਿਵੇਂ ਮੰਡੀਆਂ 'ਚ ਔਖਾ ਨਾ, ਇਦੋਂ ਵੀ ਜ਼ਿਆਦਾ ਔਖੇ ਸੀ ਕਿਸਾਨ ਕਿ ਅਗਲੀ ਫਸਲ ਕਿਵੇਂ ਬੀਜਾਂਗੇ, ਜੇ ਫਸਲ ਨਾ ਬੀਜੀ ਤਾਂ ਸਾਰੀ ਬਰਾਨੀ ਹੋ ਜੂ, ਸਾਡਾ ਅਗਲੀ ਸਾਡੀ ਆਮਦਨ ਦਾ ਕੀ ਸਾਧਨ ਆ। ਸੋ ਅਸੀਂ ਡੀ ਏ ਪੀ ਲੈ ਕੇ ਆਂਦਾ। ਅੱਜ ਪੰਜਾਬ ਦੇ ਵਿੱਚ, ਖਾਸ ਕਰਕੇ ਬਰਨਾਲੇ ਇਲਾਕੇ ਦੇ ਵਿੱਚ ਜਗ੍ਹਾ ਜਗ੍ਹਾ ਡੀ ਏ ਪੀ ਦੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਬੋਰੀ ਇੱਕ ਪਿੰਡ 'ਚ ਪਈ ਆ, ਸਾਰੇ ਪਿੰਡ ਵਾਲੇ ਖੁਸ਼ ਆ। ਮੈਂ ਕਹਿਣਾ ਚਾਹੁੰਦਾ, ਜੇ ਤੁਹਾਡੀ ਨੀਤ ਹੋਵੇ, ਸਾਫ਼ ਹੋਵੇ, ਤੁਸੀਂ ਆਪਣੇ ਇਲਾਕੇ ਨਾਲ ਜੁੜੇ ਹੋਵੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਅਸੀਂ ਪਹਿਲਾਂ ਵੀ ਕੀਤਾ ਸੀ, ਹੁਣ ਵੀ ਕੀਤਾ। ਇਹਨਾਂ ਨੇ ਪਹਿਲਾਂ ਵੀ ਇੱਟ ਨਹੀਂ ਲਾਈ, ਇਹਨਾਂ ਨੇ ਅੱਗੇ ਵੀ ਨਹੀਂ ਲਾਉਣੀ। ਲੋਕਾਂ ਨੇ ਇਹਨੂੰ ਚਾਲੂ ਕਰਤਾ।